ਦਰਸ਼ਕੋ, ਇਸ ਵਕਤ Real Fact News ਅਸੀਂ ਪਹੁੰਚੇ ਹਾਂ ਮਾਣੂਕੇ ਗਿੱਲ ਦੇ ਵਿੱਚ, ਜਿੱਥੇ ਪਰਮਿੰਦਰ ਡਿੰਪਲ ਦੀ ਅਗਵਾਈ ਦੇ ਵਿੱਚ ਜਿਹੜੀ ਮਹਿਲਾ ਕਾਂਗਰਸ ਦੀ ਇੱਕ ਵੱਡੀ ਮੀਟਿੰਗ ਹੁਣੇ-ਹੁਣੇ ਖਤਮ ਹੋਈ ਹੈ। ਆਪਾਂ ਡਿੰਪਲ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਏਜੰਡਾ ਜਿਹੜਾ। ਔਰ ਅੱਜ ਮਹਿਲਾ ਕਾਂਗਰਸ ਦੀ ਮੀਟਿੰਗ ਹੋਈ ਹੈ, ਵੱਡੀ ਗਿਣਤੀ ਦੇ ਵਿੱਚ ਬੀਬੀਆਂ ਪਹੁੰਚੀ ਹੈ। ਪਹਿਲਾਂ ਤਾਂ ਮੈਂ ਜਾਣਨਾ ਚਾਹੂੰਗਾ ਕਿ ਅੱਜ ਦੀ ਮੀਟਿੰਗ, ਜਿਹੜੇ ਨਿਯੁਕਤੀ ਪੱਤਰ ਦਿੱਤੇ ਗਏ ਹੈ ਕੁਝ ਬੀਬੀਆਂ ਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਸਾਡੀ ਵੱਡੀ ਭੈਣ ਬੀਬੀ ਮਨਜੀਤ ਕੌਰ ਤੇ ਉਹਨਾਂ ਦੇ ਨਾਲ ਭੋਲਾ ਸਿੰਘ ਤੇ ਸਾਡੀ ਮਹਿਲਾ ਕਾਂਗਰਸ ਦੀ ਪ੍ਰਧਾਨ ਬੀਬੀ ਗੁਰਦੇਵ ਕੌਰ ਜੀ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ।
ਇੱਕ ਮਿੰਟ।
ਸੋ ਨਵੀਆਂ ਨਿਯੁਕਤੀਆਂ ਮਹਿਲਾ ਕਾਂਗਰਸ ਨੂੰ ਅੱਜ ਦਿੱਤੀਆਂ ਗਈਆਂ। ਸੋ ਅਸੀਂ ਆਪਣੇ ਵੱਲੋਂ ਤੇ ਆਪਣੀ ਪਾਰਟੀ ਵੱਲੋਂ ਉਹਨਾਂ ਦਾ ਸੰਗਠਨ ਚ ਆਉਣ ਤੇ welcome ਕਰਦੇ ਹਾਂ ਤੇ ਸਾਰੀਆਂ ਬੀਬੀਆਂ ਮੇਰੀਆਂ ਮਾਵਾਂ ਭੈਣਾਂ ਮੇਰਾ ਸਿਰ ਦਾ ਤਾਜ ਹੈ। ਸੋ ਮੈਂ ਸਾਰੀਆਂ ਦਾ ਧੰਨਵਾਦ ਕਰਦਾ। ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਰਹਿਨੁਮਾਈ ਹੇਠ ਹਮੇਸ਼ਾ ਹੀ ਸਾਡੀ ਕੋਸ਼ਿਸ਼ ਰਹੀ ਹੈ ਵੀ ਪਿੰਡ-ਪਿੰਡ ਜਾ ਕੇ ਜਿਹੜੇ ਕਾਂਗਰਸ ਦੀਆਂ ਨੀਤੀਆਂ ਨੂੰ ਪਸੰਦ ਕਰਦੇ ਆ, ਉਹਨਾਂ ਨੂੰ ਅਸੀਂ ਸੰਗਠਨ ਦੇ ਵਿੱਚ ਅਹੁਦੇ ਵੀ ਦਈਏ। ਸੋ ਮੈਂ ਧੰਨਵਾਦ ਕਰਦਾ ਮਹਿਲਾ ਕਾਂਗਰਸ ਦਾ, ਪ੍ਰਧਾਨ ਜੀ ਦਾ, ਬੀਬੀ ਗੁਰਦੇਵ ਕੌਰ ਜੀ ਦਾ, ਮਨਜੀਤ ਦਾ ਔਰ ਸਾਡੇ ਛੋਟੇ ਵੀਰ ਬਾਈ ਭੋਲੇ ਜੀ ਦਾ ਔਰ ਸਾਰੀ ਦਰਜਾ ਬੇਦਰਜਾ ਇੱਥੇ ਟੀਮ ਆਈ ਦਾ। ਸੋ ਕਾਂਗਰਸ ਪਾਰਟੀ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਜਿੱਥੇ ਬੀਬੀਆਂ ਨੂੰ ਮੇਰੀ ਲੋੜ ਪਊਗੀ, ਤੁਹਾਡਾ ਕਿਸੇ ਦਾ ਮੈਂ ਵੱਡਾ ਭਰਾ, ਕਿਸੇ ਦਾ ਮੈਂ ਛੋਟਾ ਭਰਾ, ਜਿੰਨੀ ਜੋਗਾ ਮੈਂ ਹੋਇਆ ਮੈਂ ਤੁਹਾਡੇ ਨਾਲ ਖੜਾ। ਸੋ ਤੁਸੀਂ ਜਿਸ ਆਸ ਉਮੀਦ ਨਾਲ ਸੰਗਠਨ ਚ ਆਈਆਂ ਹੋ ਸਾਰੀਆਂ, ਤੁਹਾਡਾ ਮਾਣ ਸਤਿਕਾਰ ਉਹ ਤੋਂ ਦੁੱਗਣਾ ਕਰਕੇ ਰੱਖਾਂਗੇ।
ਤੁਸੀਂ ਗੱਲ ਕੀਤੀ ਹੈ ਹੁਣੇ-ਹੁਣੇ ਜਿਹੜਾ ਬੀਬੀਆਂ ਨੂੰ 1000 ਰੁਪਇਆ ਦੇਣ ਦੀ। ਪੰਜਾਬ ਸਰਕਾਰ ਦੀ ਜੇ ਗੱਲ ਕੀਤੀ ਜਾਵੇ, ਅੱਜ ਪੰਜਾਬ ਸਰਕਾਰ ਦੇ ਹਾਲਾਤ ਇਹ ਬਣ ਰਹੇ ਨੇ ਕਿ ਜਿਵੇਂ ਅਸੀਂ ਖਬਰਾਂ ਦੇ ਵਿੱਚ ਵੀ ਦੇਖ ਰਹੇ ਹਾਂ ਕਿ ਕੋਟਾ ਲਾਗੂ ਕਰ ਦਿੱਤਾ ਗਿਆ ਹੈ, ਜਿਹੜਾ ਰੰਗਲਾ ਪੰਜਾਬ ਮਿਸ਼ਨ ਸੀਐਮ ਕੋਟਾ ਜਿਹੜਾ ਹੜ੍ਹ ਪੀੜਤਾਂ ਲਈ ਬਣਾਇਆ ਜਾ ਰਿਹਾ। ਔਰ ਸੁਣਨ ਦੇ ਵਿੱਚ ਇਹ ਆ ਰਿਹਾ ਕਿ ਹਰ ਵਿਧਾਇਕ ਨੂੰ ਜਿਹੜੀ ਇੱਕ ਫੀਸ ਲਗਾ ਦਿੱਤੀ ਗਈ ਹੈ, ਹਰ ਐਮਪੀ ਨੂੰ ਇੱਕ ਫੀਸ ਲਗਾ ਦਿੱਤੀ ਗਈ ਹੈ ਕਿ ਇੰਨੇ ਪੈਸੇ ਤੁਸੀਂ ਇਕੱਠੇ ਕਰਕੇ ਦੇਣੇ ਆ। ਕੀ ਲੱਗਦਾ ਹੈ ਕਿ ਇਸ ਤਰ੍ਹਾਂ ਖਜ਼ਾਨਾ ਭਰਿਆ ਜਾ ਰਿਹਾ ਹੈ? ਕਿ ਵਾਕਈ ਇਹ ਹੜ੍ਹ ਪੀੜਤਾਂ ਤੱਕ ਪਹੁੰਚੂਗਾ ਜਾਂ ਇਹ 2027 ਲਈ ਜਿਹੜੀ ਫੰਡਿੰਗ ਹੋ ਰਹੀ ਹੈ, ਔਰ ਇਹਦੇ ਨਾਲ ਆਮ ਲੋਕਾਂ ਤੇ ਕੀ ਅਸਰ ਪਊਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਬੀਬੀਆਂ ਸੁਣ ਲਓ ਮੇਰੀ ਗੱਲ, ਸੁਣ ਲਓ ਯਾਰ, ਸੁਣ ਲਓ।
ਜੇ ਸਰਕਾਰਾਂ ਦੀ ਲੋੜ ਹੀ ਨਾ ਹੁੰਦੀ, ਜੇ ਮੁੱਖ ਮੰਤਰੀ ਤੇ ਮੰਤਰੀਆਂ ਦੀ ਲੋੜ ਹੀ ਨਾ ਹੁੰਦੀ ਤਾਂ ਲੋਕ ਬਣਾਉਂਦੇ ਕਿਉਂ? ਇਹ ਕਹਿੰਦੇ NRI ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਸਾਡਾ ਸਾਥ ਦਿਓ। MLA ਕੀ ਕਰ ਲੂ? 2 ਲੱਖ ਦੇ ਦੂ, 2.5 ਦੇ ਦੂ, MP ਕੋਈ 4 ਦੇ ਦੂ, ਕੋਈ 5 ਦੇ ਦੂ। ਜਿੰਨੀ ਦੇਰ ਸਰਕਾਰ ਆ ਕੇ ਲੋਕਾਂ ਨਾਲ ਨਹੀਂ ਖੜੂਗੀ, ਓਨੀ ਦੇਰ ਇਹ ਲੋਕਾਂ ਦੇ ਜਿਹੜਾ ਜ਼ਖਮ ਦੇ ਉੱਤੇ ਜੇ ਮਲਮ ਸਰਕਾਰ ਨਾ ਲਾਊਗੀ, ਓਨੀ ਦੇਰ ਜ਼ਖਮ ਭਰਨਾ ਨਹੀਂ।
ਡਿੰਪਲ ਜੀ, ਸਾਡੇ ਸੂਤਰਾਂ ਮੁਤਾਬਕ ਹਰ MLA ਨੂੰ ਜਿਹੜਾ 5 ਕਰੋੜ ਦਾ ਕੋਟਾ ਲਗਾਇਆ ਜਾ ਰਿਹਾ।
ਦੇਖੋ, ਕੋਟੇ ਨੂੰ ਕੀ ਹੈ ਜੀ? ਕੋਠੀ ਹੱਥ ਨਾ ਲਾਈਂ, ਸਭ ਕੁਝ ਤੇਰਾ ਹੀ ਤੇਰਾ। ਇਹਨਾਂ ਕੋਟੇ, ਤੁਸੀਂ ਮੈਨੂੰ ਦੱਸੋ ਕਿੱਥੋਂ ਇਕੱਠਾ ਹੋਊਗਾ?
ਉਹੀ ਸਵਾਲ ਅਸੀਂ ਕਰ ਰਹੇ ਹਾਂ ਕਿ ਇਹ 5 ਕਰੋੜ
ਇਹ ਤਾਂ ਹੁਣ ਇਹੀ ਦੱਸ ਸਕਦੇ ਆ ਵੀ ਜਿੱਦਣ ਇਹਨਾਂ ਦੇ MLA ਨੇ ਆ ਕੇ ਖਜ਼ਾਨੇ 'ਚ ਪੈਸੇ ਦਿੱਤੇ, ਉਦਣ ਆਪਾਂ ਸਵਾਲ ਕਰਾਂਗੇ ਵੀ ਤੁਸੀਂ 5 ਕਰੋੜ ਰੁਪਈਆ ਕਿੱਥੋਂ ਲਿਆਂਦਾ ਵਾ?
ਔਰ ਸਭ ਤੋਂ ਵੱਡਾ ਸਵਾਲ ਡਿੰਪਲ ਜੀ ਇਹ ਖੜਾ ਹੁੰਦਾ ਹੈ ਕਿ ਜਿਹੜਾ ਵੀ ਕੋਈ ਕਾਰੋਬਾਰੀ ਹੈ, ਕੋਈ ਸ਼ਰਾਬ ਕਾਰੋਬਾਰੀ ਹੈ ਜਾਂ ਕੋਈ ਨਸ਼ਾ ਤਸਕਰ, ਕਿਉਂਕਿ ਇੱਕ ਨੰਬਰ ਦਾ ਕੰਮ ਕਰਨ ਵਾਲਾ ਇੰਨਾ ਪੈਸਾ ਇਕੱਠਾ ਕਰਕੇ ਨਹੀਂ ਦੇ ਸਕਦਾ, ਜਿਹੜਾ ਦੇਊਗਾ ਉਹ ਆਪਣੇ ਮੁਫਾਦ ਵੀ ਪਹਿਲਾਂ ਮੂਹਰੇ ਰੱਖੂਗਾ। ਕੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਾ ਤਸਕਰਾਂ, ਸ਼ਰਾਬ ਕਾਰੋਬਾਰੀਆਂ ਲਈ ਇੱਕ ਖੁੱਲ੍ਹ ਹੋਵੇਗੀ?
ਦੇਖੋ, ਖੁੱਲ੍ਹ ਤਾਂ ਪਹਿਲਾਂ ਹੀ ਬੜੀ ਇਹਨਾਂ ਨੇ ਦਿੱਤੀ ਹੋਈ ਹੈ। ਮੈਂ ਤਾਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇਹਨਾਂ ਦੇ ਵਾਜੇ ਵੱਜੇ ਪਏ ਆ। ਤੁਸੀਂ ਮੈਨੂੰ ਦੱਸੋ ਵੀ ਇਹੋ ਜਿਹੀ ਕਿਹੜੀ ਪਾਲਿਸੀ ਹੈ ਵੀ ਮੰਨ ਲਓ ਮੈਂ ਮਨਜੀਤ ਨੂੰ ਜਾਂਦਾ ਹੋਇਆ ਕਹਿ ਜਾਂਦਾ ਵੀ ਤੁਸੀਂ ਪੈਸੇ ਇਕੱਠੇ ਕਰ ਲਓ ਤੇ ਜਿਹੜੀਆਂ ਤੁਹਾਡੇ ਕੰਮ ਹੋਏ ਉਹ ਤੁਹਾਡੇ ਪੈਸੇ ਨਾਲ ਕਰਾਂਗੇ। ਤੇ ਫਿਰ ਮੈਨੂੰ ਕੀ
ਜੀ।
ਮੈਨੂੰ ਇਹਨਾਂ ਨੇ ਰਗੜ ਕੇ ਫੋੜੇ ਤੇ ਲਾਉਣਾ। ਸੋ ਜਿਹਨੂੰ MLA ਬਣਾਇਆ, ਮੁੱਖ ਮੰਤਰੀ, ਤੁਸੀਂ ਮੇਰੀ ਗੱਲ ਨੂੰ ਸਮਝੋ ਪ੍ਰਦੀਪ ਜੀ, ਇਹ ਸਿਰਫ ਗੱਲਾਂ 'ਚ ਹੀ ਹੈ, ਕਾਗਜ਼ਾਂ 'ਚ ਹੀ ਹੈ। ਹੁਣ ਇਹ ਪੰਚਾਇਤਾਂ ਦੇ ਇਹ ਪੈਸੇ ਪਤਾ ਕਿਵੇਂ ਕਹਿ ਰਹੇ ਆ? ਪੰਚਾਇਤਾਂ ਦੇ ਖਾਤਿਆਂ 'ਚ ਪੈਸੇ ਪਏ ਆ। ਇਹਨਾਂ ਦੀ ਨਿਗਾਹ ਹੁਣ ਉਸ ਤੇ ਹੈ ਵੀ ਕਿਸੇ ਹਿਸਾਬ ਨਾਲ ਉਹ ਫੰਡ ਮੰਗਾਈਏ, ਉਹ ਉਹਦੇ ਨਾਲ ਸਰਕਾਰ ਦਾ ਕੰਮ ਚੱਲਦਾ ਕਰੀਏ। ਤੁਸੀਂ ਮੈਨੂੰ ਇਹ ਦੱਸੋ ਵੀ ਕਿਤੇ ਲੋਕਾਂ ਦੇ ਦੇਣ ਨਾਲ, NRI ਭਰਾ ਤਾਂ ਵਿਚਾਰੇ ਪਹਿਲਾਂ ਹੀ ਬੜੀ ਮਦਦ ਕਰਦੇ ਆ। ਆ ਤੁਸੀਂ ਹੜ੍ਹਾਂ 'ਚ ਵੇਖ ਲਿਆ
ਉਹਨਾਂ ਨੇ ਤਾਂ ਆਪਣੇ ਪੱਧਰ ਤੇ ਪਹਿਲਾਂ ਹੀ ਬਹੁਤ
ਪਹਿਲਾਂ ਹੀ ਬੜੀ ਮਦਦ ਕੀਤੀ ਹੈ। ਹੁਣ ਇਹ ਤਾਂ ਕਹਿੰਦੇ ਆ ਵੀ ਸਾਰਾ ਕੁਝ ਵੇਚ ਵੱਟ ਕੇ ਸਾਨੂੰ ਫੜਾ ਦਿਓ ਤੇ ਅਸੀਂ ਪੰਜਾਬ ਚਲਾ ਲਈਏ। ਐ ਨਹੀਂ ਕੰਮ ਚੱਲਣਾ। ਇਹ ਉਦੋਂ ਕਹਿੰਦੇ ਸੀ ਵੀ 20,000 ਫਲਾਨੇ ਤੋਂ, 30,000 ਕਰੋੜ ਅਸੀਂ ਉੱਥੋਂ ਕਮਾ ਲਾਂਗੇ, ਇੰਨੇ ਕਰੋੜ ਉੱਥੋਂ ਕਮਾ ਲਾਂਗੇ। ਪਹਿਲਾਂ ਉਹਦਾ ਹਿਸਾਬ ਦਿਓ ਵੀ ਉਹ ਕਿੱਧਰ ਗਿਆ। ਇਹ ਕਹਿੰਦੇ ਸੀ ਸਰਕਾਰਾਂ ਤੁਹਾਨੂੰ ਚਲਾਉਣੀਆਂ ਹੀ ਨਹੀਂ ਆਉਂਦੀਆਂ, ਸਰਕਾਰ ਤੁਹਾਨੂੰ ਅਸੀਂ ਚਲਾ ਕੇ
ਚਲਾ ਕੇ ਦਿਖਾਵਾਂ। ਅਸੀਂ ਰਾਜਨੀਤੀ ਜਿਹੜੀ ਬਦਲਣ ਆਏ ਹਾਂ।
ਬਦਲਣ ਆਏ ਆ। ਰਾਜਨੀਤੀ ਇਹਨਾਂ ਨੇ ਜ਼ਰੂਰ ਬਦਲਤੀ।
ਕਿ ਜਦੋਂ ਧੇਲੇ ਦਾ ਕੰਮ ਹੀ ਨਹੀਂ ਕਰਨਾ ਤੇ ਬਦਲੀ ਗਈ ਰਾਜਨੀਤੀ।
ਦੂਜੀ ਗੱਲ, ਜਿਹੜਾ ਬੀਤੇ ਦਿਨੀ ਸਿਹਤ ਬੀਮਾ ਯੋਜਨਾ ਇੱਕ ਜਿਹੜੀ 10 ਲੱਖ ਦਾ ਇਹਨਾਂ ਨੇ ਕੀਤਾ, ਤਰਨਤਾਰਨ ਤੇ ਬਰਨਾਲਾ ਤੋਂ ਸ਼ੁਰੂ ਕੀਤਾ ਹੈ। ਉਹਦੇ ਵਿੱਚ 10 ਲੱਖ ਦੀ ਜਿਹੜਾ ਸਿਹਤ ਬੀਮਾ, ਜੇ ਉਹਨਾਂ ਨੇ ਕਿਹਾ ਕਿ ਅਸੀਂ ਇਹਦੇ ਵਿੱਚ ਲਗਭਗ 70,000 ਪਰਿਵਾਰ ਹੈ ਜਿਹੜਾ ਕਵਰ ਕਰਾਂਗੇ, ਪਰ ਇਸ ਤੋਂ ਪਹਿਲਾਂ ਜੇ ਪਿਛੋਕੜ ਤੇ ਨਿਗਾਹ ਮਾਰੀ ਜਾਵੇ ਤਾਂ ਇੱਕ ਇੰਸ਼ੋਰੈਂਸ ਕੰਪਨੀ 2021 ਦੇ ਵਿੱਚ ਪਹਿਲਾਂ ਭੱਜ ਚੁੱਕੀ ਹੈ ਸਿਹਤ ਬੀਮਾ ਯੋਜਨਾ ਵਾਲੀ। ਦੂਜੇ ਨੰਬਰ ਤੇ ਜੇ ਇਹ ਕੰਪਨੀ ਕੀ ਵਾਕਈ ਇਹ ਜਿਹੜਾ ਤਰਨਤਾਰਨ ਬਾਈ ਇਲੈਕਸ਼ਨ ਨੂੰ ਦੇਖ ਕੇ ਇਹ ਜਿਹੜਾ ਫੈਸਲਾ ਹੈ, ਜਾਂ ਲੋਕਾਂ ਲਈ ਜੇ 70,000 ਲੋਕਾਂ ਵਾਸਤੇ 10 ਲੱਖ ਦਾ ਹਿਸਾਬ ਲਾਈਏ, ਕਿਉਂਕਿ ਆਲਰੇਡੀ ਜਿਹੜਾ ਬਜਟ ਹੈ ਉਹਦੇ ਵਿੱਚ ਸਿਹਤ ਵਾਸਤੇ, ਹੈਲਥ ਵਾਸਤੇ 778 ਕਰੋੜ ਜਿਹੜਾ ਰੁਪਈਆ ਰੱਖਿਆ ਗਿਆ ਹੈ। ਪਰ ਦੇਖਿਆ ਜਾਵੇ ਤਾਂ ਜੇ 10 ਲੱਖ ਦੀ ਜੇ ਯੋਜਨਾ ਦੇ ਤਹਿਤ 70,000 ਪਰਿਵਾਰ ਕਵਰ ਕਰਦੇ ਆ ਤਾਂ 700 ਕਰੋੜ ਤੋਂ ਉੱਤੇ ਤਾਂ ਉਹੀ ਬਣ ਜਾਂਦਾ ਹੈ। ਫਿਰ ਇਹ ਕੀ ਸਰਕਾਰ ਦੀ ਪਾਲਿਸੀ ਕਿਵੇਂ ਦੇਖਦੇ ਹੋ?
ਦੇਖੋ ਜੀ, ਬਿਲਕੁਲ ਕੋਈ 10-10 ਲੱਖ ਇਹਨਾਂ ਨੇ ਕਿਸੇ ਨੂੰ ਨਹੀਂ ਦੇਣਾ। ਪਹਿਲਾਂ ਤਾਂ ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦੇ ਆ ਵੀ ਸਾਡੇ ਪੰਜਾਬ ਤੇ ਮਿਹਰ ਰੱਖ, ਕੋਈ ਬੰਦਾ ਬਿਮਾਰ ਹੀ ਨਾ ਹੋਵੇ।
ਹੂੰ ਬਿਲਕੁਲ।
ਦੂਜੀ ਗੱਲ ਇਹ ਹੈ, 5 ਲੱਖ ਪਹਿਲਾਂ ਚੱਲਦਾ ਸੀ, ਬੀਮਾ ਲਿਆਂਦਾ ਸੀ, ਉਹ ਕਿਤੇ ਨਹੀਂ ਚੱਲਦਾ ਕਾਰਡ। ਮੈਂ ਕਹਿੰਦਾ ਜੀ 10 ਲੱਖ ਦੀ ਬਜਾਏ ਉਹਨੂੰ ਹੀ ਚਾਲੂ ਕਰ ਲੈਂਦੇ।
ਉਸ ਯੋਜਨਾ ਤਹਿਤ ਹੀ ਇੱਕ ਇੰਸ਼ੋਰੈਂਸ ਕੰਪਨੀ ਭੱਜ ਚੁੱਕੀ ਹੈ।
ਭੱਜ ਚੁੱਕੀ ਹੈ। ਮੈਂ ਉੱਥੇ ਹੀ ਲਿਆਉਂਦਾ ਗੱਲ। ਬਿਲਕੁਲ ਇਲੈਕਸ਼ਨਾਂ ਦੇ ਤਹਿਤ ਇਹ ਕਰ ਰਹੇ ਆ। ਇਹਨਾਂ ਨੂੰ ਪਤਾ ਵੀ ਮਹੀਨੇ 2 ਮਹੀਨੇ ਚ ਇਲੈਕਸ਼ਨ ਆ ਜਾਣੇ ਆ। ਠੀਕ ਹੈ, ਉਨੀ ਦੇਰ 10 ਲੱਖ ਦੀ ਡੁਗ ਡੁਗੀ ਵਜਾਈ ਚੱਲੋ, ਜਦੋਂ ਇਲੈਕਸ਼ਨ ਲੰਘ ਗਏ, ਚੱਲ ਸਤਿ ਸ੍ਰੀ ਅਕਾਲ।
ਇੱਕ ਪਾਸੇ ਸਰਕਾਰ ਪੈਸਾ ਮੰਗ
ਜਿਵੇਂ ਬੀਬੀਆਂ ਨੂੰ 1000 ਰੁਪਈਆ ਮਿਲ ਗਿਆ, ਉਵੇਂ ਤੁਹਾਨੂੰ 10 ਲੱਖ ਰੁਪਈਆ ਮਿਲ।
ਜੀ।
ਜੇ 1000 ਰੁਪਈਆ ਮਿਲ ਗਿਆ ਤਾਂ ਫਿਰ ਧੰਨਵਾਦ ਕਰਦੇ ਆ, 10 ਲੱਖ ਵੀ ਆ ਜੂ। ਉਹ ਪਤੰਦਰੋ 1000 ਆਪਣੇ ਤੋਂ ਦਿੱਤਾ ਨਹੀਂ ਜਾਂਦਾ ਤੇ 10 ਲੱਖ ਰੁਪਈਆ ਦੇਵਾਂਗੇ ਜੀ ਸਿਹਤ ਵਾਸਤੇ।
ਜੀ।
ਫੇਰ ਆਂਦੇ ਜੀ ਕੋਈ ਪੁੱਛ ਪੜਤਾਲ ਨਹੀਂ, ਕੋਈ ਕੁਛ ਨਹੀਂ, ਸਿੱਧਾ ਅਗਲਾ ਜਾਊਗਾ, ਕਿਹਦੇ ਕੋਲ ਜਾਊਗਾ? ਤੁਸੀਂ ਕਿਤੇ ਵੜ ਕੇ ਵੇਖੋ ਸਰਕਾਰੀ ਦਫ਼ਤਰਾਂ 'ਚ, ਬੰਦੇ ਦੀ ਜੀਭ ਐਡੀ ਕੁ ਹੈ, ਐਡੀ ਕਰਾ ਦਿੰਦੇ ਹੋ।
ਤੁਹਾਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਨੂੰ ਐਡੀ ਸੌਖੇ ਤਰੀਕੇ ਨਾਲ ਮੂਰਖ ਬਣਾਇਆ ਜਾ ਸਕਦਾ?
ਦੇਖੋ ਜੀ, ਬਣ ਰਹੇ ਬਣੇ ਲੋਕ, ਉਹ ਤਾਈਓ ਉਹਨਾਂ ਨੂੰ ਮੂੰਹ ਪੈ ਗਿਆ ਨਾ। ਉਹਨਾਂ ਨੂੰ ਐਂ ਲੱਗਦਾ ਵੀ ਹਜ਼ਾਰ ਹਜ਼ਾਰ ਦਾ ਝੂਠ ਮਾਰਿਆ। ਸ਼ਗਨ ਸਕੀਮ ਅੱਜ ਜੀ ਫਾਈਲ ਦੇਵੋਗੇ, ਚੌਥੇ ਦਿਨ ਤੁਹਾਡੀ ਇਨਕੁਆਇਰੀ ਹੋ ਕੇ ਤੁਹਾਨੂੰ ਸ਼ਗਨ ਸਕੀਮ ਪੈ ਜਾ ਕਰੂ। ਇਸ ਕਰਕੇ ਉਹਨਾਂ ਨੂੰ ਲੱਗਦਾ ਕੋਈ ਨਹੀਂ, ਜਜਮਾਨਾ ਵਾਲ ਕਿੱਡੇ ਕਿੱਡੇ ਆ ਤਾਂ ਮੂਹਰੇ ਆ ਜਾਣੇ ਆ। ਸੁਣ ਲਓ ਮੇਰੀ ਗੱਲ, 27 ਚ ਲੱਗ ਜਾਊਗਾ ਪਤਾ, ਡਲਾ ਤੋਂ ਡਲਾ ਹੋਤਾ ਹੈ, ਤੇ ਮੈਂ ਕਹਿੰਦਾ ਨਾਲ ਪਾਥੀ ਵੀ ਪਤਾ ਨਹੀਂ ਕਿੱਧਰ ਸੇ ਪੜਾ ਹੋਤਾ ਹੈ।
ਜੀ ਜੀ।
ਇਹਦਾ ਮਤਲਬ ਸਿਸੋਦੀਆ ਸਾਹਿਬ ਦਾ ਇੱਕ ਬਿਆਨ ਜਿਹਦੇ ਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੀ ਇਲੈਕਸ਼ਨ ਜਿੱਤਣ ਵਾਸਤੇ ਸਾਮ, ਦਾਮ, ਦੰਡ, ਭੇਦ, ਪੈਸਾ, ਸੱਚ, ਝੂਠ ਸਭ ਕੁਝ ਅਸੀਂ ਅਜਮਾਵਾਂਗੇ, ਕਿਤੇ ਉਸੇ ਦਾ ਹੀ ਇੱਕ ਪੜਾਅ ਤਾਂ ਨਹੀਂ?
ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਾਂ ਵੀ ਸਿਸੋਦੀਆ ਸਾਹਿਬ ਨੂੰ ਤਾਂ ਸਾਡੇ ਬਾਰੇ ਪਤਾ ਹੀ ਨਹੀਂ। ਉਹ ਲੱਗਦੇ ਕੀ ਹੈ ਵਿਚਾਰੇ ਆਪਣੇ। ਠੀਕ ਹੈ ਨਾ, ਮਹਾਰਾਜ ਉਹਨਾਂ ਦੀ ਉਮਰ ਲੰਬੀ ਕਰੇ, ਉਹ ਇੰਚਾਰਜ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬੀ ਵਿਚਾਰੇ ਤੁਹਾਡੇ ਝੂਠ ਦੇ ਮਗਰ ਤਾਂ ਲੱਗ ਗਏ ਆ, ਪਰ ਜਿੱਦਣ ਇਹ ਉੱਠ ਖੜੇ ਨਾ, ਤੁਹਾਨੂੰ ਪਤਾ ਦੇਣਗੇ 10 27 ਚ। ਉਦੋਂ ਨਾ ਤਾਂ ਸਿਸੋਦੀਆ ਸਾਹਿਬ ਨੇ ਲੱਭਣਾ ਤੇ ਨਾ ਕਿਸੇ ਹੋਰ ਨੇ ਲੱਭਣਾ। ਐਮਐਲਏ ਤੇ ਇਹਨਾਂ ਦੀ ਇਹ ਪਲੈਨਿੰਗ ਬਣਾਈ ਬੈਠੇ ਹੋਈ, ਦਿੰਦੇ ਟਿਕਟ ਦੇਣ, ਨਹੀਂ ਤਾਂ ਨਾ ਸਹੀ। ਸੋ ਬੜਾ ਇਹਨਾਂ ਨੇ ਸਿਸਟਮ ਖਰਾਬ ਕਰਤਾ। ਉਹ ਆਪ ਹੀ ਕਹਿ ਰਹੇ ਸੀ ਟੀਵੀ ਤੇ, ਅਖੇ ਜੇ ਕਈ ਪਾਰਟੀਆਂ 'ਚ ਲਿਆ ਕੇ ਬੰਦੇ ਲੜਾ ਲਏ, ਹੁਣ ਅਸੀਂ ਤਾਂ ਕਿਸੇ ਦੇ ਢਿੱਡ 'ਚ ਨਹੀਂ ਵੜੇ, ਕਿਸੇ ਦੇ ਦਿਲ 'ਚ ਨਹੀਂ ਵੜੇ। ਤੁਹਾਨੂੰ ਮੇਰੀ ਗੱਲ ਸੁਣੋ, ਪਰਮਿੰਦਰ ਸਿੰਘ ਡਿੰਪਲ ਹੈ, ਇਹਦੇ ਬਾਰੇ ਪਤਾ ਤਾਂ ਕਰਾਉਂਗੇ ਤੁਸੀਂ ਵੀ ਇਹ ਕੀ ਹੈ, ਕਾਹਦੇ ਜੋਗਾ ਇਹ। ਆਂਹਦੇ ਜੇ ਕੋਈ ਮਸ਼ੀਨ ਚੈੱਕ ਆ ਗਈ, ਦਿਲ ਚੈੱਕ ਕਰਨ ਵਾਲੀ, ਸਭ ਤੋਂ ਪਹਿਲਾਂ ਮੈਂ ਲਾਉਂਗਾ।
ਤੁਹਾਡੇ ਕਹਿਣ ਦਾ ਭਾਵ ਕਿ 5 ਕਰੋੜ ਜਿਹੜਾ ਆਪਣੀ ਟਿਕਟ ਬਚਾਉਣ ਲਈ ਐਮਐਲਏ ਨੂੰ 5 ਕਰੋੜ ਦੀ ਦੇਣਾ ਪੈਣਾ ਹੈ?
ਬਿਲਕੁਲ। ਠੀਕ ਹੈ ਜੀ, ਇਹ ਹੁਣ ਵਿਚਾਰਿਆਂ ਨੂੰ ਹੁਕਮ ਲੱਗਣਗੇ ਵੀ ਆ ਕਹਿੰਦਾ ਤਕੜੇ ਹੋ ਕੇ ਵੀ ਜਿਹੜਾ ਸਾਡੀਆਂ ਆਸਾਂ ਉਮੀਦਾਂ ਤੇ ਪੂਰਾ ਉਤਰ ਗਿਆ, ਉਹ ਆਉਣ ਵਾਲੇ ਟਾਈਮ 'ਚ ਹੈਗਾ, ਜਿਹੜਾ ਨਹੀਂ ਉਤਰਿਆ, ਤੁਹਾਨੂੰ ਸਤਿ ਸ੍ਰੀ ਅਕਾਲ।
ਜੀ।
ਠੀਕ ਹੈ ਜੀ, ਔਰ ਇਹਨਾਂ ਦੀ ਪਲੈਨਿੰਗ ਹੈ, 40-45 ਸੀਟਾਂ ਬਦਲਣ ਦੇ ਮੂਡ 'ਚ ਹੈ ਇਹ।
ਜੀ, ਬਿਲਕੁਲ।
ਠੀਕ ਹੈ ਜੀ, ਚਲੋ ਮੇਰਾ ਹੱਕ ਨਹੀਂ ਬਣਦਾ ਉਹਨਾਂ ਦੀ ਪਾਰਟੀ ਦੇ ਗੱਲ 'ਚ ਕੋਈ ਬੋਲਣ ਦਾ। ਸੋ ਹੋਣ ਵਾਲੇ ਟਾਈਮ 'ਚ ਇੰਨੇ ਬੀਬੀਆਂ ਸੁਣਦੀਆਂ, ਨਾ ਲਾਹੌਰ ਚੱਲਣਾ, ਨਾ ਝੂਠ ਚੱਲਣਾ। ਜਿਹੜਾ ਬੰਦਾ ਕੰਮ ਕਰੂਗਾ, ਉਹ ਅੱਗੇ ਆਊਗਾ।
ਜੀ।
ਜਿਹੜਾ ਬੰਦਾ ਲੋਕਾਂ ਨੂੰ ਝੂਠ ਮਾਰੂਗਾ, ਲੋਕਾਂ ਨੇ 27 'ਚ ਬੰਦੇ ਦਾ ਪੁੱਤ ਬਣਾ ਦੇਣਾ।
ਜੀ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸੋ ਸਾਡੇ ਨਾਲ ਇਸ ਵਕਤ ਪ੍ਰਧਾਨ ਜੀ ਬੀਬੀ ਮਨਜੀਤ ਕੌਰ ਵੀ ਮੌਜੂਦ ਹੈ। ਬੀਬੀ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਆਜੋ ਬਾਈ ਜੀ, ਨਾਲ ਆਜੋ 2 ਮਿੰਟ। ਕੀ ਕਹਿਣਾ ਚਾਹੁੰਦੇ ਹੋ? ਅੱਜ ਡਿੰਪਲ ਜੀ ਪਹੁੰਚੇ ਆ, ਨਿਯੁਕਤੀ ਪੱਤਰ ਦਿੱਤੇ ਗਏ ਆ ਬੀਬੀਆਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਬਾਈ ਜੀ ਦਾ ਬਹੁਤ ਧੰਨਵਾਦ ਕਰਦੇ ਵੀਰ ਦਾ, ਜਿਵੇਂ ਇਹ ਸਾਨੂੰ ਵਿਸ਼ਵਾਸ ਦਿੰਦਾ ਹੈ, ਉਸ ਵਿਸ਼ਵਾਸ ਤੇ ਪੂਰਾ ਉਤਰਿਆ। ਮੋਢੇ ਨਾਲ ਮੋਢਾ ਲਾ ਕੇ ਨਾਲ ਹੀ ਖੜੇ ਆ ਇਹਦੇ।
ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ 2027 'ਚ ਜਿਹੜੇ ਟਿਕਟ ਦੇ ਦਾਅਵੇਦਾਰ ਨੇ ਡਿੰਪਲ ਜੀ, ਹਾਂਜੀ, ਤੇ ਜਿਹੜਾ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨਗੇ?
ਹਾਂਜੀ, ਖਰੇ ਉਤਰਨਗੇ। ਹੁਣ ਵੀ ਵੀਰ ਸਾਡੇ ਨਾਲ ਤਾਂ ਉਤਰਦਾ, ਟਾਈਮ ਚੋਂ ਟਾਈਮ ਕੱਢ ਕੇ ਜਿੱਥੇ ਬੁਲਾਈਏ ਉੱਥੇ ਪਹੁੰਚਦਾ।
ਜੀ।
ਅਸੀਂ ਇਹਨਾਂ ਦੇ ਨਾਲ ਹੈ, ਜਿੱਥੇ ਸਾਨੂੰ ਬੁਲਾਉਣਗੇ ਅਸੀਂ ਵੀ ਹਾਜ਼ਰ ਹਾਂ ਇਹਨਾਂ ਦੇ ਲਈ।
ਜੀ।
ਤੇ ਬਾਕੀ ਇਉਂ ਹੈ ਵੀ ਮੇਰੀਆਂ ਭੈਣਾਂ ਸਾਰੀਆਂ, ਸਾਰੀਆਂ ਆਪਣੇ ਨਾਲ ਹੈ, ਜਿੱਥੇ ਕਵਾਂਗੇ ਉੱਥੇ ਖੜਨਗੀਆਂ।
ਜਿਹੜੀਆਂ ਬੀਬੀਆਂ ਅੱਜ ਵੱਡੀ ਗਿਣਤੀ 'ਚ ਪਹੁੰਚੀਆਂ, ਹਾਂਜੀ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਭੈਣਾਂ ਦਾ, ਜਿਹੜੀਆਂ ਵਿਚਾਰੀਆਂ ਕੰਮ ਛੱਡ ਕੇ, ਸਮਾਂ ਕੱਢ ਕੇ ਸਾਡੇ ਇੱਥੇ ਹਾਜ਼ਰ ਹੋਈਆਂ ਨੇ।
ਬਹੁਤ ਧੰਨਵਾਦ ਜੀ।
ਹਾਂਜੀ।
ਬੀਬੀ ਜੀ, ਅੱਜ ਪਿੰਡ ਮਾਣੂਕੇ ਗਿੱਲ ਦੇ ਵਿੱਚ ਪਹੁੰਚੇ ਹੋ ਤੁਸੀਂ, ਵੱਡੀ ਗਿਣਤੀ ਦੇ ਵਿੱਚ ਮਹਿਲਾ ਵਿੰਗ ਕਾਂਗਰਸ ਦੇ ਅਹੁਦੇਦਾਰ ਬੀਬੀਆਂ ਪਹੁੰਚੀਆਂ, ਕੀ ਕਹਿਣਾ ਚਾਹੋਗੇ ਇਸ ਮੌਕੇ?
ਹਾਂਜੀ, ਮੈਂ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਬੀਬੀ ਗੁਰਦੇਵ ਕੌਰ ਹਾਂ।
ਸਾਰੇ ਹੀ ਜ਼ਿਲ੍ਹੇ ਦਾ ਮੈਂ ਵਰਕ ਕਰ ਰਹੀ ਹਾਂ ਤੇ ਇਸ ਤੋਂ ਵੀ ਵੱਧ ਮੇਰੇ ਨਾਲ ਬੀਬੀਆਂ ਜੁੜੀਆਂ ਹੋਈਆਂ ਤੇ ਜਿਹੜੀਆਂ 27 ਦੀ ਇਲੈਕਸ਼ਨਾਂ ਦੇ ਵਿੱਚ ਸਭ ਤੋਂ ਅੱਗੇ ਹੋਣਗੀਆਂ, ਜਿੰਨੀਆਂ ਵੀ ਬੀਬੀਆਂ ਹੋਣਗੀਆਂ ਸਭ ਤੋਂ ਅੱਗੇ ਹੋਣਗੀਆਂ। ਸਾਨੂੰ ਮੌਕਾ ਮਿਲਿਆ ਇਸ ਲਹਿਰ ਦਾ ਤੇ ਸਾਰੀਆਂ ਬੀਬੀਆਂ ਨੂੰ ਮੈਂ ਅੱਗੇ ਲਿਆਉਂਗੀ ਤੇ ਅੱਗੇ ਆ ਕੇ ਇਹਨਾਂ ਨੇ ਆਪਣਾ ਜੋਸ਼ ਵਿਖਾਉਣਾ। ਜੋ ਵੀ ਕਾਂਗਰਸ ਨੇ ਕਰਨਾ ਉਹ ਸਾਰਾ ਚੰਗਾ ਹੀ ਕਰਨਾ ਸਭ ਨੇ। ਜੋ ਸਾਡੇ ਨਾਲ ਮਾੜਾ ਹੋਇਆ ਉਹਨਾਂ ਦਾ ਅਸੀਂ ਸਫਾਇਆ ਕਰਾਂਗੇ।
ਜੀ, ਇੱਕ ਸ਼ਬਦ ਮੇਰਾ ਰਹਿ ਗਿਆ ਜੀ।
ਜੀ।
ਸੋ ਨਰੇਗਾ ਵਾਲੇ ਖੜੇ ਇੱਥੇ ਸਾਰੇ, ਜੇ ਤਾਂ ਮੇਰੇ ਤੇ ਵਿਸ਼ਵਾਸ ਕਰਨਾ
ਕਿਸੇ ਨੇ ਜਾਣਾ
ਤਾਂ ਇੱਕ ਵਾਰੀ ਵਿਸ਼ਵਾਸ ਕਰਕੇ ਜ਼ਰੂਰ ਵੇਖ ਲਿਓ ਵੀ ਸਾਰਿਆਂ ਨੂੰ ਮੇਰੀ ਡਿਊਟੀ ਹੋਊਗੀ 27 ਐਮਐਲਏ ਬਣ ਕੇ ਪਿੰਡ ਪਿੰਡ ਜਾ ਕੇ ਵੀ ਸਾਰਿਆਂ ਨੂੰ ਕੰਮ ਦਿਵਾਉਣ ਦਾ ਮੈਂ ਵਚਨਬੱਧ ਹਾਂ। ਅੱਜ ਮੈਂ ਚੈਨਲ ਤੇ ਕਹਿ ਕੇ ਚੱਲਿਆ, ਕੱਲ ਨੂੰ ਜੇ ਮੇਰੀ ਗੱਲ 'ਚ ਕੋਈ ਸੱਚਾਈ ਨਾ ਨਿਕਲੇ ਤਾਂ ਸਾਫਾ ਪਾ ਲਿਓ ਮੇਰੇ ਕੋਲ।
ਬੋਲੇ ਸੋਨਿਹਾ। ਸਤਿ ਸ੍ਰੀ ਅਕਾਲ।